ਇਹ ਸ- ਸਾਡੇ ਸਤਿਕਾਰਯੋਗ ਇੰਦਰਬੀਰ ਸਿੰਘ ਜੀ ਨਿੱਝਰ, ਜੋ ਮੀਰੀ ਪੀਰੀ ਯੂਥ ਫੈਡਰੇਸ਼ਨ ਦੇ ਆ ਸੇਵਾਦਾਰ ਨੇ, ਚਾਹਤ ਜੀ, ਬੀਬੀ ਕੋਨਾ ਚੈਰੀਟੇਬਲ ਹਸਪਤਾਲ, ਲਿਟਲ ਵੀਰ ਜੀ, ਇਹਨਾਂ ਸਾਰਿਆਂ ਵੱਲੋਂ ਜਿਹੜੀ ਸਾਨੂੰ ਹਾਲ ਦੀ ਘੜੀ ਇਸ਼ਾਰਾ ਹੋਇਆ, ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਜਿਹੜੀ ਹੈ ਨਾ, ਇਹ ਸਾਰੀਆਂ ਵੇਲਾਂ ਨਾਲ ਤੇ ਬੂਟਿਆਂ ਦੇ ਨਾਲ ਇੰਨਾ ਏਰੀਆ, ਜਿਹੜੀ ਇੰਨੀ ਬੈਲਟ ਹੈ, ਉਹਨੂੰ ਪਹਿਲੇ ਸਾਰਾ ਲਗਾਇਆ ਜਾਏਗਾ। ਫਿਰ ਵੱਧ ਤੋਂ ਵੱਧ ਅਗਾਂਹ ਤੁਰੇ ਚੱਲਾਂਗੇ ਜਿਵੇਂ ਜਿਵੇਂ ਅਗਾਂਹ ਕਾਰਜ ਹੋਏ। ਅਜੇ ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਇਹ ਸੇਵਾ ਮਿਲੀ ਹੈ।
ਲੋਕਾਂ ਨੂੰ, ਸ਼ਹਿਰ ਵਾਸੀ ਨੂੰ ਅਪੀਲ ਕਰਨਾ ਚਾਹੁੰਦੇ ਹੋਏ ਆਪਣੇ ਵੱਲੋਂ ਕੋਈ ਬੂਟਾ ਜੇ ਤੁਸੀਂ ਲਗਾ ਕੇ ਬਾਅਦ ਸਾਂਭ ਸੰਭਾਲ ਵੀ ਕਰਨੇ ਪੈਣੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਉਹ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ ਜੀ ਬਈ ਲਾਉਣ ਵਾਲਾ ਕੰਮ ਵੀ ਚੰਗਾ ਹੈ, ਪਰ ਉਸ ਤੋਂ ਬਾਅਦ ਸੰਭਾਲਣ ਵਾਲਾ ਕੰਮ ਅਸਲੀ ਜ਼ਰੂਰੀ ਹੈ। ਉਹ ਬਸ ਅੰਮ੍ਰਿਤਸਰ ਵਾਸੀਆਂ ਨੂੰ ਸੰਭਾਲਣ ਲਈ ਉਹ ਜ਼ਰੂਰ ਬੇਨਤੀ ਕਰਾਂਗੇ, ਉਹ ਜ਼ਿਆਦਾ ਜ਼ਰੂਰੀ ਹੈ।
ਗ੍ਰੀਨ ਬੈਲਟ ਤੁਸੀਂ ਦੇਖ ਰਹੇ ਹੋ ਕਿ ਕਾਫੀ ਦੇਰ ਤੋਂ ਬਹੁਤ ਚਿਰ ਮੇਨਟੇਨ ਨਹੀਂ ਸੀਗੀ। ਅਸੀਂ ਪਿੱਛੇ ਜਿਹੇ ਵਲੰਟੀਅਰਸ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ, ਸਾਰੀ ਸਫਾਈ ਕੀਤੀ ਸੀਗੀ। ਲੇਕਿਨ ਅ, ਬਾਬਾ ਜੀ ਗੁਰਇਕਬਾਲ ਸਿੰਘ ਜੀ ਔਰ ਲਿਟਲ ਭਾਜੀ ਔਰ ਇਹਨਾਂ ਦੀ ਮੀਰੀ ਪੀਰੀ ਸੰਸਥਾ ਇੱਕ ਔਰ ਯੂਥ ਫੈਡਰੇਸ਼ਨ ਹੈ, ਤਾਂ ਉਹਨਾਂ ਸਭ ਨੇ ਰਲ ਕੇ ਔਰ ਇਹਨੂੰ ਅ, ਨਵੇਂ ਸਿਰਿਓਂ ਅ, ਇੱਕ ਨਵਾਂ ਜੀਵਨ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਅੱਜ ਜਿੰਨੀ ਗ੍ਰਿਲ ਲੱਗੀ ਇੱਥੇ ਅਸੀਂ ਵੇਲਾਂ ਚਾੜਾਂਗੇ ਔਰ ਵੇਲਾਂ ਚਾੜ੍ਹ ਕੇ ਉਹਨੂੰ ਕਟਿੰਗ ਵੀ ਕਰਾਂਗੇ। ਫੁੱਲਾਂ ਵਾਲੀ ਵੇਲਾਂ ਨੇ, ਮਨ ਵੀ ਖੁਸ਼ ਹੋਏਗਾ, ਲੋਕ ਵੀ ਖੁਸ਼ ਹੋਣਗੇ, ਸ਼ਾਂਤੀ ਮਿਲੇਗੀ, ਸ਼ਾਇਦ ਫੁੱਲ ਹੋਣਗੇ ਔਰ ਫੁੱਲਾਂ ਵਾਲੇ ਰੁੱਖ ਵੀ ਲਾਵਾਂਗੇ। ਸੋ ਇਸ ਵੇਲੇ ਸਾਡੀ ਸਟ੍ਰੈਸ ਹੈ ਕਿ ਫੁੱਲਾਂ ਵਾਲੀ ਵੇਲਾਂ, ਫੁੱਲਾਂ ਵਾਲੀ ਵੇਲਾਂ ਚਾੜ੍ਹੀਏ। ਔਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਹਰਿਆਲੀ ਹੈ ਬਹੁਤ ਲਾਜ਼ਮੀ ਹੈ। ਇਹ ਆਕਸੀਜਨ ਦਿੰਦੇ ਹੈ ਪੱਤੇ ਔਰ ਕਾਰਬਨ ਡਾਈਆਕਸਾਈਡ ਹਵਾ ਚੋਂ ਬਾਹਰ ਖਿੱਚਦੇ ਆ। ਸੋ ਇਹ ਸਾਰਾ ਉਪਰਾਲਾ ਬੜਾ ਬੜਾ ਉਪਰਾਲਾ ਹੈ। ਸਾਰੇ ਧਾਰਮਿਕ ਸੰਸਥਾਵਾਂ ਨੂੰ, ਸਾਰੇ ਸੋਸ਼ਲ ਜਥੇਬੰਦੀਆਂ ਨੂੰ ਇਹ ਕੰਮ ਕਰਨਾ ਚਾਹੀਦਾ। ਸਿਰਫ ਬੂਟੇ ਲਾਉਣੇ ਨਹੀਂ ਚਾਹੀਦੇ, ਬੂਟੇ ਪਾਲਣੇ ਚਾਹੀਦੇ ਆ। ਸੋ ਇਹ ਮੈਨੂੰ ਲੱਗਦਾ ਕਿ ਨਵਾਂ ਨਵੇਂ ਸਿਰੇ ਸ਼ੁਰੂ ਕੀਤਾ ਜਿਹੜਾ ਬਾਬਾ ਜੀ ਨੇ ਅੱਜ, ਇਹ ਬੜੇ ਬੜੀ ਦੂਰ ਤੱਕ ਇਹ ਗੱਲ ਜਾਏਗੀ।
ਇਸ ਵਾਰ ਗਰਮੀ ਬੜੀ ਪਈ, ਘਰ ਘਰ ਏਸੀ ਵੀ ਲੱਗ ਰਹੇ, ਕਿੰਨੀ ਕੁ ਲੋੜ ਬੂਟੇ ਲਗਾਉਣ ਦੀ?
ਬੂਟੇ ਦੀ ਬਹੁਤ ਲੋੜ ਹੈ। ਬੂਟੇ ਨਾਲ ਟੈਂਪਰੇਚਰ ਘਟਦਾ ਹੈ। ਦੇਖੋ, ਹਰ ਇੱਕ ਬੰਦਾ ਸਕੂਟਰ ਕਾਰ ਲਾਉਣ ਲੱਗਾ ਛਾਂ ਲੱਭਦਾ ਹੈ। ਲੇਕਿਨ ਜੇ ਦੁਕਾਨ ਅੱਗੇ ਬੂਟਾ ਲਾ ਦੋ, ਕਹਿੰਦੇ ਮੇਰੀ ਵਿਜ਼ਿਬਿਲਟੀ ਘਟਦੀ ਹੈ। ਕੋਈ ਬੰਦਾ ਬੋਰਡ ਪੜ੍ਹ ਕੇ ਦੁਕਾਨ ਤੇ ਨਹੀਂ ਆਉਂਦਾ, ਬੰਦੇ ਨੂੰ ਪਤਾ ਹੁੰਦਾ ਫਲਾਣੀ ਜਗ੍ਹਾ ਦੁਕਾਨ ਹੈ ਤਾਂ ਜਾਂਦਾ ਹੈ। ਸੋ ਜੇ ਲੋਕ ਆਪਣੀ ਕਾਰਾਂ ਖੜ੍ਹੀ ਕਰਨਗੇ ਕਿਸੇ ਹੋਰ ਦੇ ਸਾਹਮਣੇ ਜਾ ਕੇ, ਸੋ ਅ, ਇਹ ਇਸ ਕਰਕੇ ਸਾਨੂੰ ਬੂਟੇ ਲਾਉਣੇ ਦੁਕਾਨਾਂ ਦੇ ਅੱਗੇ ਬਹੁਤ ਇੰਪੋਰਟੈਂਟ ਹੈ, ਮਾਰਕੀਟਸ ਬਹੁਤ ਇੰਪੋਰਟੈਂਟ ਹੈ, ਜਿਹੜੇ ਪਾਰਕਿੰਗ ਆਫਿਸਿਸ ਬਹੁਤ ਇੰਪੋਰਟੈਂਟ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿੱਥੋਂ ਤੱਕ ਹਰਿਆਲੀ ਦਾ ਸੰਬੰਧ ਹੈ, ਉਹ ਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਲੋੜ ਹੈਗੀ ਹੈ। ਇੱਥੇ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ, ਇਹ ਸ਼- ਅਹ ਸਤਿਗੁਰਾਂ ਦੀ ਮਿਹਰ ਨਾਲ ਸ਼ੁਰੂਆਤ ਹੋਈ ਹੈ। ਅੱਗੋਂ ਅਸੀਂ ਅਰਦਾਸ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹਰ ਕੋਈ ਅੱਗੇ ਆਵੇ, ਭਾਵੇਂ ਇੱਕ ਬੂਟਾ ਤੇ ਭਾਵੇਂ ਇੱਕ ਮਾਲੀ ਦੀ ਹੋਈ ਸੇਵਾ ਸਾਂਭੇ। ਵੀ ਜੇ ਕਿਸੇ ਨੇ ਬੂਟਾ ਲਾਇਆ ਹੈ, ਜ਼ਿਆਦਾ ਲੋੜ ਹੁੰਦੀ ਹੈ ਵੀ ਬੂਟੇ ਲੱਗਣ ਤੋਂ ਬਾਅਦ ਉਹਨਾਂ ਨੂੰ ਪਾਲਣ ਦੀ, ਉਹਨਾਂ ਦੀ ਕੇਅਰ ਕਰਨ ਦੀ। ਤੇ ਸਾਡੇ ਵੱਲੋਂ ਉਪਰਾਲਾ ਇਹ ਹੋਏਗਾ ਵੀ ਵੱਧ ਤੋਂ ਵੱਧ ਅਸੀਂ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਕਰ ਸਕੀਏ। ਇਹ ਸਾਡੀ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਬੂਟਾ ਤੋੜਨ ਦੀ ਬਜਾਏ ਆਪਾਂ ਆਪਣੇ ਵੱਲੋਂ ਮਾਲੀ ਲਾ ਕੇ ਜਾਂ ਆਪ ਪਾਣੀ ਦੇ ਕੇ ਵੀ ਸ਼ੁਰੂਆਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।